ਕਾਂਗਰਸ ਦੇ ਵਿੱਚ ਜਿਸ ਕਦਰ ਉਥਲ-ਪੁਥਲ ਮਚੀ ਹੋਈ ਹੈ, ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਇੱਕ ਇੱਕ ਬਠਿੰਡੇ ਦੀ ਰੈਲੀ ਨੂੰ ਲੈ ਕੇ ਪੰਗਾ ਸ਼ੁਰੂ ਹੁੰਦਾ ਹੈ। ਬਾਜਵਾ ਸਾਹਿਬ ਦੇ ਵੱਲੋਂ ਸਿੱਧਾ ਸਿੱਧੂ ਨੂੰ ਕਿਹਾ ਗਿਆ ਕਿ ਸਾਡੇ ਸੱਦੇ ਤੇ ਆਓ, ਪਰ ਨਵਜੋਤ ਸਿੰਘ ਸਿੱਧੂ ਨੇ ਤਾਂ ਅੱਗੋਂ ਕਹਿ ਦਿੱਤਾ ਕਿ ਮੈਨੂੰ ਕਦੀ ਸੱਦਾ ਹੀ ਨਹੀਂ ਦਿੱਤਾ।
ਦਰਅਸਲ ਨਵਜੋਤ ਸਿੰਘ ਸਿੱਧੂ ਜਦੋਂ ਤੋਂ ਜੇਲ੍ਹ ਤੋਂ ਬਾਹਰ ਆਏ ਉਸ ਦਿਨ ਤੋਂ ਲੈ ਕੇ ਹੁਣ ਤੱਕ ਥੋੜਾ ਚਿਰ ਉਹ ਇੱਕ ਇਹ ਪਲੇਟਫਾਰਮ ਤੇ ਇਕੱਠੇ ਹੋਏ ਨੇ।
ਜੀ,
ਪਹਿਲਾਂ ਵੀ ਇਹ ਕਨਸੂਆਂ ਮਿਲਦੀਆਂ ਸੀ ਵੀ ਅੰਦਰ ਖਾਤੇ ਚਰਚਾ ਚੱਲ ਰਹੀ ਹੈ ਵੀ ਨਵਜੋਤ ਸਿੱਧੂ ਜੇਲ੍ਹ ਤੋਂ ਆਉਣ ਤੋਂ ਬਾਅਦ ਵੀ ਆਪਣੇ ਪਹਿਲੇ ਜਲੌ ਮੁਤਾਬਕ ਹੀ ਵਿਚਰ ਰਹੇ ਨੇ। ਇੰਜ ਮਹਿਸੂਸ ਹੁੰਦਾ ਵੀ ਉਹ ਕਾਂਗਰਸ ਨਾਲੋਂ ਕਿਤੇ ਗੈਪ ਪਾ ਕੇ ਚੱਲ ਰਹੇ ਨੇ। ਬਠਿੰਡੇ ਰੈਲੀ ਹੋਈ, ਰੈਲੀ ਵੀ ਤਕੜੀ ਹੋਈ, ਇਹ 'ਚ ਕੋਈ ਸ਼ੱਕ ਨਹੀਂ।
ਬਿਲਕੁਲ।
ਅੱਠ ਹਜ਼ਾਰ ਕਹਿ ਰਹੇ ਨੇ ਉਹ, ਜੇ ਅੱਠ ਨਹੀਂ ਤੇ ਛੇ ਸੱਤ ਤੇ ਹੈਗੇ ਅਸੀਂ ਲੋਕ, ਛੇ ਸੱਤ ਹਜ਼ਾਰ।
ਹੂੰ
ਪਰ ਹੁਣ ਸਵਾਲ ਇਹ ਆ ਵੀ ਪ੍ਰਤਾਪ ਬਾਜਵਾ ਨੇ ਬੜਾ ਸਾਫ਼ ਕਹਿ ਦਿੱਤਾ ਵੀ ਵੱਖਰਾ ਅਖਾੜਾ ਨਾ ਲਾਓ ਨਵਜੋਤ ਸਿੱਧੂ ਜੀ, ਪਹਿਲੋਂ ਵੀ ਅਠੱਤਰਾਂ ਤੋਂ ਅਸੀਂ ਅਠਾਰਾਂ ਤੇ ਆ ਗਏ।
ਹੂੰ ਹੂੰ
ਉਹਨਾਂ ਨੇ ਪੱਤਰ ਲਿਖਤਾ ਵੀ ਬਾਜਵਾ ਸਾਹਿਬ ਅਸੀਂ ਕਿਉਂ ਨਾ ਰੈਲੀ ਕਰੀਏ, ਕਿਉਂ ਨਾ ਅਸੀਂ ਆਪਣਾ ਵੱਖਰਾ ਪ੍ਰੋਗਰਾਮ ਕਰੀਏ, ਕਾਰਨ ਇਹ ਹੈ ਵੀ ਤੁਸੀਂ ਤਾਂ ਸਾਨੂੰ ਨੇੜੇ ਨਹੀਂ ਲਾਉਂਦੇ।
ਹੂੰ ਸਤਿ ਸ਼੍ਰੀ ਅਕਾਲ, The Summer News ਦੇਖ ਰਹੇ ਸਰੋਤਿਆਂ ਦਾ ਸਵਾਗਤ, ਮੈਂ ਸ਼ਾਲੂ ਮਿਰੋਕ। ਗੱਲ ਕਰਾਂਗੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਨਵਜੋਤ ਸਿੰਘ ਸਿੱਧੂ ਦੀ, ਜਿਨ੍ਹਾਂ ਨੇ ਇੱਕ ਨਵਾਂ ਹੀ ਹੁਣ ਫਿਰ ਤੋਂ ਪੰਗਾ ਜਿਹੜਾ ਉਹ ਖੜਾ ਕਰ ਦਿੱਤਾ ਹੈ, ਜਿਸ ਦੇ ਕਾਰਨ ਪੰਜਾਬ ਕਾਂਗਰਸ ਦੇ ਵਿੱਚ ਜਿਹੜਾ ਫੁੱਟ ਜਿਹੜੇ ਉਹ ਸਾਫ਼ ਨਜ਼ਰ ਆ ਰਹੇ ਨੇ। ਇੱਕ ਵਾਰ ਮੁੜ ਤੋਂ ਪ੍ਰਤਾਪ ਸਿੰਘ ਬਾਜਵਾ ਤੇ ਨਵਜੋਤ ਸਿੰਘ ਸਿੱਧੂ ਆਮੋ ਸਾਹਮਣੇ ਹੋਏ ਨੇ, ਚਿੱਠੀਆਂ ਦਾ ਸਿਲਸਿਲਾ ਜਿਹੜਾ ਹੈ ਉਹ ਵੀ ਜਾਰੀ ਹੋ ਗਿਆ, ਮਾਮਲਾ ਹਾਈ ਕਮਾਨ ਤੱਕ ਪਹੁੰਚ ਗਿਆ, ਜਿਸ ਦੇ ਨਾਲ ਜਿਹੜਾ ਹੈ ਪੂਰੀ ਕਾਂਗਰਸ ਦੇ ਵਿੱਚ ਉਥਲ-ਪੁਥਲ ਜਿਹੜੀ ਉਹ ਮਚੀ ਹੋਈ ਹੈ। ਇਸ ਪੂਰੇ ਵਿਸ਼ੇ ਨੂੰ ਲੈ ਕੇ ਚਰਚਾ ਕਰਾਂਗੇ, ਸਾਡੇ ਨਾਲ The Summer News ਦੇ ਪੋਲੀਟੀਕਲ ਐਡੀਟਰ ਤਰਲੋਚਨ ਜੀ ਮੌਜੂਦ ਨੇ। ਤਰਲੋਚਨ ਜੀ, ਕਿਵੇਂ ਦੇਖ ਰਹੇ ਹੋ ਕਾਂਗਰਸ ਦੇ ਵਿੱਚ ਜਿਸ ਕਦਰ ਉਥਲ-ਪੁਥਲ ਮਚੀ ਹੋਈ ਹੈ, ਪਹਿਲਾਂ ਪ੍ਰਤਾਪ ਸਿੰਘ ਬਾਜਵਾ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਇੱਕ ਇੱਕ ਬਠਿੰਡੇ ਦੀ ਰੈਲੀ ਨੂੰ ਲੈ ਕੇ ਪੰਗਾ ਸ਼ੁਰੂ ਹੁੰਦਾ ਹੈ, ਬਾਜਵਾ ਸਾਹਿਬ ਦੇ ਵੱਲੋਂ ਸਿੱਧਾ ਸਿੱਧੂ ਨੂੰ ਕਿਹਾ ਗਿਆ ਕਿ ਸਾਡੇ ਸੱਦੇ ਤੇ ਆਓ, ਪਰ ਨਵਜੋਤ ਸਿੰਘ ਸਿੱਧੂ ਨੇ ਤਾਂ ਅੱਗੋਂ ਕਹਿ ਦਿੱਤਾ ਕਿ ਮੈਨੂੰ ਕਦੀ ਸੱਦਾ ਹੀ ਨਹੀਂ ਦਿੱਤਾ।
ਦੇਖੋ, ਇਹ ਸਿੰਪਲ ਇਹ ਗੱਲ ਨਹੀਂ ਗੀ ਵੀ ਬਠਿੰਡਾ ਰੈਲੀ ਜਿਹੜੀ ਹੋਈ ਹੈ ਨਵਜੋਤ ਸਿੰਘ ਸਿੱਧੂ ਨੇ ਆਪਣੇ ਸਾਥੀਆਂ ਨਾਲ ਕੀਤੀ ਹੈ।
ਜੀ ਹੂੰ
ਦਰਅਸਲ ਨਵਜੋਤ ਸਿੰਘ ਸਿੱਧੂ ਜਦੋਂ ਤੋਂ ਜੇਲ੍ਹ ਤੋਂ ਬਾਹਰ ਆਏ ਨੇ ਉਸ ਦਿਨ ਤੋਂ ਲੈ ਕੇ ਹੁਣ ਤੱਕ ਥੋੜਾ ਚਿਰ ਉਹ ਇੱਕ ਇਹ ਪਲੇਟਫਾਰਮ ਤੇ ਇਕੱਠੇ ਹੋਏ ਨੇ, ਪਰ ਉਸ ਤੋਂ ਬਾਅਦ ਉਹਨਾਂ ਦੇ ਉਹੀ ਸਾਥੀ ਨਾਚਰ ਸਿੰਘ ਮਾਨਸ਼ਾਹੀਆ ਤੇ ਇਸੇ ਤਰ੍ਹਾਂ ਰਜਿੰਦਰ ਸਿੰਘ ਸਾਬਕਾ ਐਮਐਲਏ ਤੇ ਪੰਜ ਸੱਤ ਹੋਰ ਜਿਹੜੇ ਉਹਨਾਂ ਦੇ ਬਹੁਤ ਨਜ਼ਦੀਕੀ ਨੇ, ਕਮਾਲੂ ਸਾਹਿਬ ਵਗੈਰਾ, ਉਹ ਉਹਨਾਂ ਮੁਤਾਬਕ ਉਹਨਾਂ ਅਨੁਸਾਰ ਰਣਨੀਤੀ ਬਣਾ ਕੇ ਚੱਲਦੇ ਆ ਰਹੇ ਸੀ।
ਜੀ, ਜੀ ਜੀ
ਔਰ ਪਹਿਲਾਂ ਵੀ ਇਹ ਕਨਸੂਆਂ ਮਿਲਦੀਆਂ ਸੀ ਵੀ ਅੰਦਰ ਖਾਤੇ ਚਰਚਾ ਚੱਲ ਰਹੀ ਹੈ ਵੀ ਨਵਜੋਤ ਸਿੱਧੂ ਜੇਲ੍ਹ ਤੋਂ ਆਉਣ ਤੋਂ ਬਾਅਦ ਵੀ ਆਪਣੇ ਪਹਿਲੇ ਜਲੌ ਮੁਤਾਬਕ ਹੀ ਵਿਚਰ ਰਹੇ ਨੇ, ਬੋਲ ਰਹੇ ਨੇ, ਔਰ ਇੰਜ ਮਹਿਸੂਸ ਹੁੰਦਾ ਵੀ ਉਹ ਕਾਂਗਰਸ ਨਾਲੋਂ ਕਿਤੇ ਗੈਪ ਪਾ ਕੇ ਚੱਲ ਰਹੇ ਨੇ। ਹੁਣ ਸਵਾਲ ਇਹ ਪੈਦਾ ਹੋਇਆ ਵੀ ਬਠਿੰਡੇ ਰੈਲੀ ਹੋਈ, ਰੈਲੀ ਵੀ ਤਕੜੀ ਹੋਈ, ਇਹ 'ਚ ਕੋਈ ਸ਼ੱਕ ਨਹੀਂ, ਅੱਠ ਹਜ਼ਾਰ ਕਹਿ ਰਹੇ ਨੇ ਉਹ, ਜੇ ਅੱਠ ਨਹੀਂ ਤੇ ਛੇ ਸੱਤ ਹੈਗੇ ਸੀ ਲੋਕ, ਛੇ ਸੱਤ ਹਜ਼ਾਰ।
ਜੀ ਬਿਲਕੁਲ। ਹੂੰ
ਪਰ ਹੁਣ ਸਵਾਲ ਇਹ ਆ ਵੀ ਪ੍ਰਤਾਪ ਬਾਜਵਾ ਨੇ ਬੜਾ ਸਾਫ਼ ਕਹਿ ਦਿੱਤਾ ਵੀ ਵੱਖਰਾ ਅਖਾੜਾ ਨਾ ਲਾਓ ਨਵਜੋਤ ਸਿੱਧੂ ਜੀ, ਪਹਿਲੋਂ ਵੀ ਅਠੱਤਰਾਂ ਤੋਂ ਅਸੀਂ ਅਠਾਰਾਂ ਤੇ ਆ ਗਏ ਤੇ ਹੁਣ ਇਹ ਕੰਮ ਆਪਾਂ ਨਾ ਕਰੀਏ।
ਹੂੰ ਹੂੰ ਹੂੰ
ਇਹ ਕਹਿਣ ਦੀ ਦੇਰ ਸੀ ਤੇ ਪਟਾਰਾ ਫਿਰ ਖੁੱਲ ਗਿਆ।
ਜੀ
ਨਵਜੋਤ ਸਿੱਧੂ ਦੇ ਜਿਹੜੇ ਲੈਫਟੈਨ ਸੀ, ਜਿਹੜੇ ਉਹਦੇ ਨਜ਼ਦੀਕੀ ਸੀ, ਉਹਨਾਂ ਨੇ ਪੱਤਰ ਲਿਖਤਾ ਵੀ ਬਾਜਵਾ ਸਾਹਿਬ ਅਸੀਂ ਕਿਉਂ ਨਾ ਰੈਲੀ ਕਰੀਏ, ਕਿਉਂ ਨਾ ਅਸੀਂ ਆਪਣਾ ਵੱਖਰਾ ਪ੍ਰੋਗਰਾਮ ਕਰੀਏ, ਕਾਰਨ ਇਹ ਹੈ ਵੀ ਤੁਸੀਂ ਤਾਂ ਸਾਨੂੰ ਨੇੜੇ ਨਹੀਂ ਲਾਉਂਦੇ।
ਹੂੰ ਜੀ
ਤੇ ਦੂਸਰੇ ਪਾਸੇ ਬੰਬ ਚਲਾਤਾ ਜਿਹੜੇ ਬਾਜਵਾ ਸਾਹਿਬ ਦੇ ਨਜ਼ਦੀਕੀ ਕਹਿ ਲਈਏ ਜਾਂ ਕਹਿ ਲਈਏ ਵੀ ਕਾਂਗਰਸ ਦੇ ਕੁਝ ਜਿਹੜੇ ਲੀਡਰ ਵਰਕਰ ਸੀ, ਉਹਨਾਂ ਨੇ ਹਥਿਆਰ ਚੱਕ ਲਏ ਔਰ ਉਹੀ ਸ਼ਬਦ ਵਰਤੇ ਵੀ ਨਵਜੋਤ ਸਿੱਧੂ ਤੇ ਆਪਣੀ ਚੌਧਰ ਚਮਕਾਉਣ ਲਈ ਇਹ ਸਾਰਾ ਕੁਝ ਕਰਦੇ ਨੇ, ਇਹ ਜਿੱਥੇ ਵੀ ਜਾਂਦੇ ਨੇ ਆਪਣੀ ਗੱਲ ਕਰਦੇ ਨੇ ਤੇ ਖਲਾਰਾ ਪਾ ਦਿੰਦੇ ਨੇ।
ਹੂੰ ਹੂੰ
ਤੇ ਇੱਥੋਂ ਤੱਕ ਉਹਨਾਂ ਕਹਿ ਦਿੱਤਾ ਵੀ ਹਾਈ ਕਮਾਂਡ ਨੂੰ ਸੋਚਣਾ ਚਾਹੀਦਾ, ਇਹਨਾਂ ਨੂੰ ਬਾਹਰ ਕਰ ਦੇਣਾ ਚਾਹੀਦਾ। ਸੋ ਖਲਾਰਾ ਬਹੁਤ ਪੈ ਗਿਆ ਤੇ ਖੜਗੇ ਸਾਹਿਬ ਨੂੰ ਵੀ ਇਹਦੇ ਵਿੱਚ ਸ਼ਾਮਲ ਹੋ ਕੇ ਗੱਲ ਕਹਿਣੀ ਪਈ ਹੈ ਵੀ ਪਬਲਿਕਲੀ ਕੋਈ ਗੱਲ ਨਾ ਕਰੋ, ਤੇ ਉਹਨਾਂ ਨੇ ਸਾਰੇ ਬਿਆਨ ਆਪਣੇ ਕੋਲ ਮੰਗਵਾ ਕੇ ਤੇ ਹੁਣ ਐਨਾਲਿਸਿਸ ਕੀਤਾ ਜਾ ਰਿਹਾ।
ਹੂੰ
ਸੋ ਨਵਜੋਤ ਸਿੱਧੂ ਦਾ ਕੀ ਬਣੂਗਾ, ਪ੍ਰਤਾਪ ਸਿੰਘ ਬਾਜਵਾ ਉਹਨਾਂ ਦਾ ਸਟੈਂਡ ਕਿੱਥੇ ਖੜੇ ਆ।
ਹੂੰ
ਪਰ ਦੂਸਰੇ ਪਾਸੇ ਜਿਹੜੀ ਸਭ ਤੋਂ ਵੱਡੀ ਗੱਲ ਹੈ, ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਇਸ ਮਾਮਲੇ 'ਚ ਬੜੇ ਸੌਫਟ ਤੇ ਬੜੇ ਗੋਲਮੋਲ ਢੰਗ ਨਾਲ ਚੱਲ ਰਹੇ ਆ। ਉਹਨਾਂ ਨੇ ਇੱਕ ਰੈਲੀ 'ਚ ਇੰਨਾ ਕੁ ਗਿਆ, ਨਾਂ ਨਹੀਂ ਲਿਆ ਨਵਜੋਤ ਸਿੱਧੂ ਦਾ, ਵੀ ਮੈਂ ਬੜੀ ਨਿਮਰਤਾ ਨਾਲ ਬੇਨਤੀ ਕਰਦਾ ਵੀ ਕੋਈ ਡਿਸਪਲਿਨ ਭੰਗ ਨਾ ਕਰੇ, ਆਪਾਂ ਇਕਜੁੱਟ ਹੋ ਕੇ ਚੱਲੀਏ।
ਹੂੰ ਹੂੰ
ਪਰ ਇਹ ਸਾਰੀ ਗੱਲ ਤੋਂ ਇੰਜ ਮਹਿਸੂਸ ਹੁੰਦਾ ਵੀ ਨਵਜੋਤ ਸਿੰਘ ਸਿੱਧੂ ਐਦਾਂ ਤੇ ਨਹੀਂ ਚੱਲੂਗਾ ਵੀ ਉਹ ਬਾਜਵਾ ਸਾਹਿਬ ਦੇ ਜਾਂ ਰਾਜਾ ਵੜਿੰਗ ਦੀ ਅਗਵਾਈ 'ਚ ਚੱਲੇ। ਉਹਨਾਂ ਨੇ ਤੇ ਆਪਣੇ ਢੰਗ ਨਾਲ ਚੱਲਣਾ। ਤੇ ਇਦਾਂ ਦੇ ਵੀ ਕੁਛ ਜਿਹੜੀਆਂ ਖਬਰਾਂ ਮਿਲ ਰਹੀਆਂ ਨੇ ਵੀ ਆਉਣ ਵਾਲੇ ਸਮੇਂ 'ਚ ਨਵਜੋਤ ਸਿੱਧੂ ਆਪਣਾ ਵੱਖਰਾ ਝੰਡਾ, ਵੱਖਰਾ ਥੜਾ, ਵੱਖਰਾ ਪਲੇਟਫਾਰਮ ਬਣਾ ਕੇ ਇਹ ਗੱਲ ਕਹਿ ਸਕਦਾ ਵੀ ਮੈਂ ਤੇ ਪੰਜਾਬ ਲਈ ਲੜਨਾ ਤੇ ਮੈਂ ਆਪਣੇ ਪੱਧਰ ਤੇ ਲੜਾਂਗਾ।
ਹੂੰ ਹੂੰ ਤਰਲੋਚਨ ਜੀ, ਇਹ ਦੇਖਿਆ ਜਾਵੇ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਅਮਰਿੰਦਰ ਰਾਜਾ ਵੜਿੰਗ ਦੀ, ਮੌਜੂਦਾ ਪ੍ਰਧਾਨ ਵੀ ਨੇ, ਅੱਜ ਫਿਰ ਉਹ ਇਹੀ ਚੀਜ਼ ਕਹਿੰਦੇ ਨਜ਼ਰ ਆਏ, ਪਰ ਕਿਤੇ ਨਾ ਕਿਤੇ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਗੋਲ-ਮੋਲ ਗੱਲ ਕਰ ਰਹੇ ਨੇ, ਬਚਦੇ ਨਜ਼ਰ ਆਉਂਦੇ ਨੇ, ਡਾਇਰੈਕਟ ਟਾਰਗੇਟ ਨਹੀਂ ਕਰ ਰਹੇ। ਅੱਜ ਵੀ ਉਹਨਾਂ ਨੇ ਕਿਹਾ ਕਿ ਜਿਹੜਾ ਪਾਰਟੀ ਦੇ ਵਿੱਚ ਡਿਸਪਲਿਨ ਨਾਲ ਚੱਲੇਗਾ ਉਹ ਤਾਂ ਪਾਰਟੀ ਦੇ ਵਿੱਚ ਰਹੇਗਾ, ਦੂਸਰੇ ਦੇ ਖਿਲਾਫ ਐਕਸ਼ਨ ਲੈ ਲਿਆ ਜਾਏਗਾ।
ਦੇਖੋ, ਇਹ ਇਹਦਾ ਜਵਾਬ ਪਹਿਲਾਂ ਹੀ ਨਵਜੋਤ ਸਿੱਧੂ ਤੇ ਉਹਦੇ ਜਿਹੜੇ ਸਾਥੀ ਉਹਨਾਂ ਨੇ ਦੇ ਦਿੱਤਾ, ਕਿਉਂਕਿ ਜਿਹੜੇ ਨਵਜੋਤ ਸਿੱਧੂ ਦੇ ਸਾਥੀਆਂ ਨੇ ਲੈਟਰ ਲਿਖਿਆ ਪ੍ਰਤਾਪ ਬਾਜਵਾ ਨੂੰ, ਬਹੁਤ ਕਲੀਅਰ ਹੈ ਵੀ ਉਹਦੀ ਡਰਾਫਟਿੰਗ ਜਿਹੜੀ ਆ ਨਵਜੋਤ ਸਿੱਧੂ ਨੇ ਕੀਤੀ ਹੋਊਗੀ, ਦੇਖੀ ਹੋਊਗੀ, ਉਸ ਤੋਂ ਬਾਅਦ ਹੀ ਉਹ ਪੱਤਰ ਜਿਹੜਾ ਜਾਰੀ ਹੋਇਆ। ਉਹਦੇ ਵਿੱਚ ਉਲਟਾ ਨਵਜੋਤ ਸਿੱਧੂ ਦੇ ਬੰਦਿਆਂ ਨੇ ਇਹ ਦੋਸ਼ ਲਾਇਆ ਵੀ ਅਸੀਂ ਤੇ ਰੈਲੀ ਕੀਤੀ ਹੈ, ਰੈਲੀ ਕੀਤੀ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿਰੁੱਧ, ਉਹਨਾਂ ਦੀਆਂ ਨੀਤੀਆਂ ਦੇ ਵਿਰੁੱਧ ਡਟ ਕੇ ਬੋਲੇ ਆ, ਪਰ ਤੁਸੀਂ ਤੇ ਹਾਈ ਕਮਾਂਡ ਦੇ ਵਿਰੁੱਧ ਚੱਲ ਰਹੇ ਜੇ, ਕਿਉਂਕਿ ਹਾਈ ਕਮਾਂਡ ਕਹਿੰਦੀ ਵੀ ਇੰਡੀਆ ਗੱਠਜੋੜ ਕਰੋ, ਪੰਜਾਬ 'ਚ ਗੱਠਜੋੜ ਕਰੋ, ਤੇ ਪ੍ਰਤਾਪ ਬਾਜਵਾ ਹੁਣੀ ਕਹਿੰਦੇ ਵੀ ਸਵਾਲ ਹੀ ਪੈਦਾ ਨਹੀਂ ਹੁੰਦਾ, ਵੀ ਹਾਈ ਕਮਾਂਡ ਦੇ ਉਲਟ ਤੇ ਤੁਸੀਂ ਚੱਲ ਰਹੇ ਜੇ।
ਹੂੰ ਜੀ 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 ਪੈਦਾ ਨਹੀਂ। ਹੂੰ
ਤੇ ਨਵਜੋਤ ਸਿੱਧੂ ਹੋਣੀ ਤੇ ਪਹਿਲੇ ਦਿਨ ਤੋਂ ਕਹਿ ਰਹੇ ਆ ਵੀ ਮੈਂ ਕਾਂਗਰਸ ਦਾ ਸਿਪਾਹੀ ਆ, ਜੇ ਕਹਿਣਗੇ ਤੇ ਗੱਠਜੋੜ ਕਰਾਂਗੇ।
ਹੂੰ
ਸੋ ਇਸ ਗੱਲ ਨੂੰ ਲੈ ਕੇ ਵੀ ਜਿਹੜੀ ਇਹ ਮੁੱਦਾ ਬਣ ਗਿਆ। ਜਿੱਥੋਂ ਤੱਕ ਰਾਜਾ ਵੜਿੰਗ ਉਹਨਾਂ ਦੀ ਗੱਲ ਹੈ, ਬੜੇ ਕਸੂਤੇ ਫਸੇ ਨੇ ਰਾਜਾ ਵੜਿੰਗ, ਪੰਜਾਬ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਹਾਈ ਕਮਾਂਡ ਦੇ ਮੁਤਾਬਕ ਹੀ ਚੱਲਣਾ, ਭਾਵੇਂ ਪ੍ਰਤਾਪ ਸਿੰਘ ਬਾਜਵਾ ਵੀ ਹਾਈ ਕਮਾਂਡ ਦੇ ਮੁਤਾਬਕ ਚੱਲਣ ਦੇ ਪਾਬੰਦ ਨੇ, ਵਿਰੋਧੀ ਧਿਰ ਦੇ ਲੀਡਰ ਨੇ ਕਾਂਗਰਸ ਵੱਲੋਂ, ਪਰ ਉਹਨਾਂ ਦਾ ਤਜਰਬਾ ਬਹੁਤ ਹੈ, ਉਹਨਾਂ ਦਾ ਕੱਦ ਉੱਚਾ ਆ, ਸੀਨੀਅਰ ਲੀਡਰ ਨੇ, ਉਹ ਕਿਤੇ ਨਾ ਕਿਤੇ ਹਾਈ ਕਮਾਂਡ ਨੂੰ ਐਡਵਾਈਜ਼ ਕਰ ਸਕਦੇ ਨੇ।
ਜੀ ਹੂੰ ਬਿਲਕੁਲ। ਬਿਲਕੁਲ। ਜੀ ਹੂੰ
ਪਰ ਜੇ ਰਾਜਾ ਵੜਿੰਗ ਸਿੱਧੇ ਤੌਰ ਤੇ ਗੱਲ ਕਰੇ ਤੇ ਇੰਜ ਮਹਿਸੂਸ ਹੁੰਦਾ ਵੀ ਉਹ ਕਿਤੇ ਝਾਕਾ ਫੀਲ ਕਰਦਾ।
ਹੂੰ
ਪਰ ਰਾਜਾ ਵੜਿੰਗ ਦੇ ਇਸ ਢੰਗ ਨਾਲ ਗੋਲਮੋਲ ਬੋਲਣ ਨਾਲ ਇੱਕ ਗੱਲ ਬੜੀ ਸਾਫ਼ ਨਜ਼ਰ ਆ ਰਹੀ ਹੈ ਵੀ ਕਿਤੇ ਹਾਈ ਕਮਾਂਡ ਵੱਲੋਂ ਪ੍ਰੈਸ਼ਰ ਪਾਇਆ ਜਾ ਰਿਹਾ ਵੀ ਅਸੀਂ ਜਿਹੜਾ ਇੰਡੀਆ ਗੱਠਜੋੜ ਬੜਾ ਜ਼ੋਰ ਪਾ ਕੇ ਨਰਿੰਦਰ ਮੋਦੀ ਦੇ ਵਿਰੁੱਧ ਨੈਸ਼ਨਲ ਲੈਵਲ ਤੇ ਖੜਾ ਕੀਤਾ, ਪਰ ਤੁਸੀਂ ਪੰਜਾਬ 'ਚ ਇਹਦਾ ਵਿਰੋਧ ਕਰਕੇ ਠੀਕ ਨਹੀਂ ਕਰ ਰਹੇ।
ਹੂੰ ਹੂੰ
ਸੋ ਇੰਜ ਲੱਗ ਰਿਹਾ ਵੀ ਕਿਤੇ ਪ੍ਰੈਸ਼ਰ 'ਚ ਨੇ ਰਾਜਾ ਵੜਿੰਗ ਆਪਣੀ ਹਾਈ ਕਮਾਂਡ ਦੇ।
ਹੂੰ
ਪਰ ਦੂਸਰੇ ਪਾਸੇ ਜਿਹੜੀਆਂ ਰੈਲੀਆਂ ਕਰ ਰਹੇ ਨੇ, ਧਰਨੇ ਮਾਰੀ ਹੈ ਕਾਂਗਰਸ, ਉਹਦੇ 'ਚ ਤੁਸੀਂ ਭਾਰਤ ਭੂਸ਼ਣ ਆਸ਼ੂ ਦਾ ਬਿਆਨ ਦੇਖ ਲਓ, ਬੜਾ ਸਾਫ਼ ਕਹਿਤਾ ਆਸ਼ੂ ਨੇ ਵੀ ਜੇ ਇਹਨਾਂ ਨਾਲ ਗੱਠਜੋੜ ਕਰਨਾ ਆਮ ਆਦਮੀ ਪਾਰਟੀ ਨਾਲ ਤੇ ਫਿਰ ਮੈਂ ਤੇ ਬੈਠ ਜਾਊਂਗਾ ਘਰ।
ਹੂੰ ਜੀ ਹੂੰ
ਇਸੇ ਤਰ੍ਹਾਂ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਬੜਾ ਸਖਤ ਗੱਲ ਕਹੀ ਹੈ ਵੀ ਜੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਨਾਲ ਹਾਈ ਕਮਾਂਡ ਨੇ ਕਹਿ ਕੇ ਗੱਠਜੋੜ ਕਰਾਤਾ ਤੇ ਫਿਰ ਕਾਂਗਰਸ ਦਾ ਹਾਲ ਪੰਜਾਬ 'ਚ ਵੀ ਯੂਪੀ ਤੇ ਦਿੱਲੀ ਵਰਗਾ ਹੋਊਗਾ।
ਬਿਲਕੁਲ।
ਤੇ ਪ੍ਰਗਟ ਸਿੰਘ ਨੇ ਬੜਾ ਸਾਫ਼ ਕਹਿ ਦਿੱਤਾ ਵੀ ਕਿਵੇਂ ਅਸੀਂ ਆਮ ਆਦਮੀ ਪਾਰਟੀ ਨਾਲ ਚੱਲ ਸਕਦੇ ਹਾਂ, ਤੇ ਪ੍ਰਤਾਪ ਬਾਜਵਾ ਹੋਣਾਂ ਨੇ ਬੜਾ ਸਾਫ਼ ਹੀ ਕਹਿ ਦਿੱਤਾ ਵੀ ਅਸੀਂ ਨਕਲੀਆਂ ਨਾਲ ਕਿਵੇਂ ਚੱਲਾਂਗੇ, ਅਸੀਂ ਕਾਂਗਰਸ ਸਾਡੀ ਜਿਹੜੀ ਹੈ ਜਮਾਤ ਖਤਮ ਹੋ ਜੂਗੀ, ਅਸੀਂ ਆਪਣੇ ਪੱਧਰ ਤੇ ਲੜਾਂਗੇ।
ਹੂੰ
ਸੋ ਇਹ ਸਾਰੀ ਗੱਲ ਨੂੰ ਲੈ ਕੇ ਲੱਗਦਾ ਜਿਵੇਂ ਦੋ ਹਜ਼ਾਰ ਬਾਈ ਦੀ ਇਲੈਕਸ਼ਨ 'ਚ ਉਦੋਂ ਨਵਜੋਤ ਸਿੱਧੂ ਪ੍ਰਧਾਨ ਸੀ ਕਾਂਗਰਸ ਦੇ, ਔਰ ਉਦੋਂ ਜਦੋਂ ਇਹਨਾਂ ਦੇ ਵਿੱਚ ਫੁੱਟ ਪੈ ਗਈ, ਇੱਕ ਪਾਸੇ ਸੁਨੀਲ ਜਾਖੜ ਕਹਿਣ ਵੀ ਬਤੌਰ ਹਿੰਦੂ ਮੈਨੂੰ ਸੀਐਮ ਕਿਉਂ ਨਹੀਂ ਬਣਾਇਆ, ਹੁਣ ਜਿਹੜੇ ਚਲ ਗਏ ਨੇ ਭਾਰਤੀ ਜਨਤਾ ਪਾਰਟੀ 'ਚ, ਤੇ ਇਹ ਰੌਲੇ ਘਚੋਲੇ 'ਚ ਹੀ ਇਹ ਗੱਲ ਅੱਜ ਵੀ ਕਾਂਗਰਸ ਦੀ ਲੀਡਰਸ਼ਿਪ ਕਹਿੰਦੀ ਆ।
ਜੀ। ਜੀ।
ਸੁਖਜਿੰਦਰ ਰੰਧਾਵਾ ਜਦੋਂ ਵੀ ਬੋਲਦੇ ਨੇ ਉਹ ਕਹਿੰਦੇ ਸਾਨੂੰ ਆਪਣਿਆਂ ਨੇ ਮਰਵਾਇਆ, ਸਿੱਧੇ ਤੌਰ ਤੇ ਉਹ ਨਵਜੋਤ ਸਿੱਧੂ ਤੇ ਅਟੈਕ ਕਰਦੇ ਨੇ ਵੀ ਜੇ ਇਹ ਢੰਗ ਨਾਲ ਬੋਲਦੇ, ਇਹ ਚਰਨਜੀਤ ਚੰਨੀ ਦੇ ਫੈਸਲਿਆਂ ਦਾ ਵਿਰੋਧ ਨਾ ਕਰਦੇ ਤੇ ਸ਼ਾਇਦ ਅਸੀਂ ਅਠਾਰਾਂ ਤੋਂ ਕਿਤੇ ਉੱਪਰ ਚੱਲ ਜਾਂਦੇ।
ਜੀ। ਹੂੰ ਜੀ।
ਪਰ ਅੱਜ ਵੀ ਸਿਚੁਏਸ਼ਨ ਉਹ ਆ ਗਈ ਕਿਉਂਕਿ ਮਈ ਦੋ ਹਜ਼ਾਰ ਚੌਵੀ ਦੂਰ ਨਹੀਂ ਗਈ, ਲੋਕ ਸਭਾ ਦੇ ਇਲੈਕਸ਼ਨ ਸਿਰ ਤੇ ਹੈ ਤੇ ਪੰਜਾਬ ਕਾਂਗਰਸ ਦਾ ਪਟਾਰਾ ਫਿਰ ਖੁੱਲ ਗਿਆ।
ਬਿਲਕੁਲ। ਜੀ। ਹੂੰ
ਸੋ ਲੱਗਦਾ ਵੀ ਇਹ ਕਾਂਗਰਸ ਨੂੰ ਕਿਤੇ ਨਾ ਕਿਤੇ ਮਹਿੰਗਾ ਵੀ ਪੈ ਸਕਦਾ।
ਜੀ ਬਿਲਕੁਲ, ਇਹ ਤਾਂ ਮਾਈਨਰ ਜਿਹਾ ਅਸੀਂ ਕਹਿ ਸਕਦੇ ਹਾਂ ਕਿ ਸਿੱਧੂ ਵਰਸਸ ਬਾਜਵਾ ਜਿਹੜਾ ਚੱਲ ਰਿਹਾ, ਪਰ ਸਭ ਤੋਂ ਵੱਡਾ ਤਾਂ ਇੰਡੀਆ ਅਲਾਈਅੰਸ ਦਾ ਜਿਹੜਾ ਰੋਲਾ ਇਹ ਚੱਲ ਰਿਹਾ। ਪੰਜਾਬ ਦੇ ਵਿੱਚ ਜੇਕਰ ਅਲਾਈਅੰਸ ਕਰਦੇ ਨੇ ਤਾਂ ਕਾਂਗਰਸ ਕਹਿੰਦੀ ਹੈ ਖਤਮ ਹੁੰਨੇ ਆ, ਜੇਕਰ ਨਹੀਂ ਕਰਦੇ ਤਾਂ ਹਾਈ ਕਮਾਂਡ ਦਾ ਉੱਪਰੋਂ ਡੰਡਾ ਵੀ ਹੋਏਗਾ। ਤਾਂ ਕਾਫੀ ਕਸੂਤੇ ਫਸੇ ਹੋਏ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਤਾਂ ਜ਼ਿੰਮੇਵਾਰੀ ਵੱਡੀ ਉਹਨਾਂ ਦੇ ਸਿਰ ਤੇ।
ਦੇਖੋ ਇਹ ਇਹ ਹਾਂ ਚਲੋ ਬੜਾ ਇਹ ਰੋਚਕ ਗੱਲ ਬਣੀ ਹੈ। ਦੇਖੋ ਗੱਠਜੋੜ ਕਿਹਨੇ ਕਰਨਾ ਹੈ?
ਹੂੰ
ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ।
ਬਿਲਕੁਲ। ਜੀ।
ਜਿੱਥੇ ਕਾਂਗਰਸ ਵਾਲੇ ਕਹਿ ਰਹੇ ਵੀ ਗੱਠਜੋੜ ਕਰਨਾ ਹੀ ਨਹੀਂਗਾ, ਉੱਥੇ ਆਮ ਆਦਮੀ ਪਾਰਟੀ ਵੀ ਇਹੀ ਕਹਿ ਰਹੀ ਹੈ ਵੀ ਗੱਠਜੋੜ ਕਰਨਾ ਹੀ ਨਹੀਂਗਾ।
ਹੂੰ ਨਹੀਂ ਕਰਨਾ।
ਪਰ ਇਹਦੇ ਬਾਵਜੂਦ ਇਹ ਇਹ ਸ਼ੰਕੇ ਜ਼ਾਹਰ ਕੀਤੇ ਜਾ ਰਹੇ ਆ ਵੀ ਕਿਤੇ ਦਿੱਲੀ 'ਚ ਆਟਾ ਗੁੰਨਿਆ ਜਾ ਰਿਹਾ, ਕਿਤੇ ਰਾਜਾ ਵੜਿੰਗ ਨੂੰ ਤੇ ਇੱਧਰ ਭਗਵੰਤ ਮਾਨ ਹੋਣਾ ਨੂੰ ਕਿਤੇ ਕਿਹਾ ਜਾ ਰਿਹਾ ਵੀ ਭਾਈ ਗੱਠਜੋੜ ਕਰਨਾ ਪੈਣਾ ਜੇ ਮੋਦੀ ਤੋਂ ਬਚਣਾ ਤੇ।
ਹੂੰ ਹੂੰ ਜੀ।
ਸੋ ਇਦਾਂ ਦੀ ਸਿਚੁਏਸ਼ਨ ਬਣੀ ਹੈ।
ਹੂੰ
ਪਰ ਇੱਕ ਗੱਲ ਬੜੀ ਸਾਫ਼ ਹੈ, ਇਹ ਜੇ ਸੰਭਵ ਹੋ ਗਿਆ ਤੇ ਫਿਰ ਖਾਸ ਕਰਕੇ ਕਾਂਗਰਸ, ਆਮ ਆਦਮੀ ਪਾਰਟੀ ਦਾ ਥੋੜਾ ਵੱਖਰੇ ਤਰ੍ਹਾਂ ਦਾ ਸਟਰਕਚਰ ਹੈ, ਕਾਂਗਰਸ ਵਿੱਚ ਬਹੁਤ ਵੱਡੇ ਪੱਧਰ ਤੇ ਖਲਾਰਾ ਪੈ ਜਾਊਗਾ, ਕਿਉਂਕਿ ਆਸ਼ੂ ਵਰਗੇ ਕਾਰਜਕਾਰੀ ਪ੍ਰਧਾਨ ਨੇ ਪੰਜਾਬ ਕਾਂਗਰਸ ਦੇ, ਸੀਨੀਅਰ ਲੀਡਰ ਨੇ, ਉਹਨਾਂ ਦਾ ਇਹ ਕਹਿਣਾ ਵੀ ਮੈਂ ਤਾਂ ਘਰ ਬਹਿ ਜਾਊਂਗਾ, ਤੇ ਜੇ ਹਾਈ ਕਮਾਂਡ ਦਿੱਲੀ ਤੋਂ ਆਰਡਰ ਆ ਗਿਆ ਵੀ ਨਹੀਂ ਗੱਠਜੋੜ ਕਰੋ, ਤੇ ਜੇ ਆਸ਼ੂ ਵਰਗੇ ਘਰ ਬੈਠ ਗਏ ਤੇ ਫਿਰ ਕਾਂਗਰਸ ਦਾ ਬਣੂਗਾ ਕੀ?
ਹੂੰ ਜੀ ਬਿਲਕੁਲ। ਜੀ। ਬਿਲਕੁਲ। ਹੂੰ
ਪਰ ਦੂਸਰੇ ਪਾਸੇ ਭਗਵੰਤ ਸਿੰਘ ਮਾਨ ਹੋਣਾ ਨੇ ਹੁਸ਼ਿਆਰਪੁਰ ਦੀ ਜਿਹੜੀ ਵਿਕਾਸ ਰੈਲੀ ਕੀਤੀ ਸੀ, ਬੜੇ ਸਾਫ਼ ਸ਼ਬਦਾਂ 'ਚ ਉਹਨਾਂ ਨੇ ਵੀ ਕਹਿ ਦਿੱਤਾ, ਉਹ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਵੀ ਨੇ, ਬੜਾ ਸਪਸ਼ਟ ਕਹਿ ਦਿੱਤਾ ਸੀ ਕੇਜਰੀਵਾਲ ਹੋਣਾ ਵੱਲ ਇਸ਼ਾਰਾ ਕਰਕੇ ਵੀ ਅਸੀਂ ਤੇ ਦੋ ਹਜ਼ਾਰ ਚੌਵੀ ਦੀ ਲੋਕ ਸਭਾ ਦੀ ਇਲੈਕਸ਼ਨ ਆਪਣੇ ਬਲਬੂਤੇ ਤੇ ਲੜਾਂਗੇ, ਤੇਰਾਂ ਪੰਜਾਬ ਦੀਆਂ ਪਲੱਸ ਇੱਕ ਚੰਡੀਗੜ੍ਹ ਦੀ ਇਲੈਕਸ਼ਨ ਅਸੀਂ ਖੁਦ ਲੜਾਂਗੇ।
ਹੂੰ ਹੂੰ ਹੂੰ
ਔਰ ਭਗਵੰਤ ਮਾਨ ਹੋਣਾ ਨੇ ਨਿੱਜੀ ਤੌਰ ਤੇ ਵੀ ਗੱਲਬਾਤ ਕਰਦਿਆਂ ਇਹੀ ਗੱਲ ਕਹੀ ਸੀ।
ਬਿਲਕੁਲ। ਹੂੰ
ਸੋ ਭਾਵੇਂ ਇੱਕ ਪਾਸੇ ਭਗਵੰਤ ਸਿੰਘ ਮਾਨ ਇਹ ਗੱਲ ਕਹਿ ਰਹੇ ਨੇ, ਦੂਸਰੇ ਪਾਸੇ ਪ੍ਰਤਾਪ ਬਾਜਵਾ ਤੇ ਰਾਜਾ ਵੜਿੰਗ ਇਹ ਗੱਲ ਕਹਿ ਰਹੇ ਨੇ ਗੱਠਜੋੜ ਨਹੀਂ ਹੋਣਾ, ਪਰ ਪੰਜਾਬ ਦੇ ਲੋਕ ਬੜੀ ਨੀਝ ਲਾ ਕੇ ਦੇਖ ਰਹੇ ਨੇ, ਜੇ ਨਹੀਂ ਹੋਣਾ ਤੇ ਫਿਰ ਰੌਲਾ ਕਿਉਂ ਪਾ ਰਹੇ ਆ?
ਜੀ। ਹੂੰ
ਇਹਦਾ ਮਤਲਬ ਇਹ ਹੈ ਵੀ ਉੱਪਰੋਂ ਕਿਤੇ ਪ੍ਰੈਸ਼ਰ ਹੈ ਔਰ ਉਸ ਪ੍ਰੈਸ਼ਰ ਕਾਰਨ ਬਾਰ-ਬਾਰ ਇਹ ਗੱਲ ਕਹੀ ਜਾ ਰਹੀ ਹੈ ਵੀ ਨਹੀਂ ਕਰਾਂਗੇ।
ਪ੍ਰੈਸ਼ਰ ਹੈਗਾ ਜੀ।
ਸੋ ਇਹ ਸਿਚੁਏਸ਼ਨ ਵਿੱਚ ਲੱਗਦਾ ਵੀ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਜਿਹੜੀ ਹੈ ਬੜੀ ਰੋਚਕ ਬਣੇਗੀ।
ਜੀ ਤਰਲੋਚਨ ਜੀ, ਚਲੋ ਇੰਡੀਆ ਅਲਾਇੰਸ ਤਾਂ ਹੋਏਗਾ ਜਾਂ ਨਹੀਂ ਹੋਏਗਾ ਇਹ ਤਾਂ ਸਮਾਂ ਦੱਸੇਗਾ, ਪਰ ਇੱਕ ਹੋਰ ਅਲਾਇੰਸ ਦੇ ਵੀ ਚਰਚੇ ਜਿਹੜੇ ਬੜੇ ਛਿੜੇ ਹੋਏ ਨੇ ਕਿ ਨੌ ਮਾਸ ਦਾ ਰਿਸ਼ਤਾ ਹੋ ਸਕਦਾ ਕਿ ਚੌਵੀ ਦੇ ਚੋਣਾਂ ਤੋਂ ਪਹਿਲਾਂ ਪਹਿਲਾਂ ਮੁੜ ਤੋਂ ਦੁਬਾਰਾ ਇਕੱਠਾ ਹੋ ਜੇ।
ਹਾਂ, ਇਹ ਕਿਹਾ ਜਾ ਰਿਹਾ ਵੀ ਜਿਹੜਾ ਨੌ ਮਾਸ ਦਾ ਰਿਸ਼ਤਾ ਟੁੱਟ ਗਿਆ ਸੀ, ਫਟ ਗਿਆ, ਇਹਨੂੰ ਦੁਬਾਰਾ ਸਿਊਣ ਦਾ ਯਤਨ ਕੀਤਾ ਜਾ ਰਿਹਾ, ਪਰ ਉਹਦੇ ਵਿੱਚ ਵੀ ਬਹੁਤ ਵੱਡੇ ਅੜਿੱਕੇ ਨੇ।
ਹੂੰ ਜੀ।
ਪਹਿਲੀ ਗੱਲ, ਜੇ ਗੱਠਜੋੜ ਹੁੰਦਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਸਵਾਲ ਤੇ ਬਹੁਤ ਮਹਿੰਗੇ ਜਵਾਬ ਦੇਣੇ ਪੈਣਗੇ ਵੀ ਕਿਸਾਨ ਅੰਦੋਲਨ ਦੌਰਾਨ ਭਾਰਤੀ ਜਨਤਾ ਪਾਰਟੀ ਦੀ ਕੇਂਦਰ 'ਚ ਸਰਕਾਰ ਸੀ, ਸੱਤ ਸੌ ਕਿਸਾਨ ਸ਼ਹੀਦ ਹੋ ਗਏ, ਦੋਸ਼ ਲੱਗਦਾ ਵੀ ਇਹ ਮੋਦੀ ਸਰਕਾਰ ਕਾਰਨ ਹੋਇਆ।
ਜੀ।
ਤੇ ਜੇ ਅਕਾਲੀ ਦਲ ਗੱਠਜੋੜ ਕਰਦਾ ਤੇ ਕਿਤੇ ਕਿਸਾਨਾਂ ਵਿੱਚ ਇਹ ਪ੍ਰਭਾਵ ਨਾ ਚੱਲ ਜੇ ਵੀ ਇਹ ਪਾਰਟੀ ਤੇ ਕਿਸਾਨ ਵਿਰੋਧੀ ਨਿਕਲੀ ਹੈ, ਜਿਹੜੀ ਪਾਰਟੀ ਦੀ ਸਰਕਾਰ ਨੇ ਸੱਤ ਸੌ ਕਿਸਾਨ ਸ਼ਹੀਦ ਕਰ ਦਿੱਤੇ ਸੀ ਉਹਦੇ ਨਾਲ ਜੁੜ ਗਈ ਹੈ।
ਹੂੰ ਹੂੰ
ਔਰ ਇੱਕ ਤਾਜ਼ੀ ਗੱਲ ਜਿਹੜੀ ਆਈ ਹੈ ਬਹੁਤ ਚਰਚਾ 'ਚ ਅੱਜ ਕੱਲ੍ਹ, ਭਾਈ ਬਲਵੰਤ ਸਿੰਘ ਰਾਜੋਆਣਾ ਦਾ ਮੁੱਦਾ, ਉਹਦੇ ਤੇ ਹਰਸਿਮਰਤ ਬਾਦਲ ਜਿਹੜੇ ਨੇ ਮੈਡਮ, ਉਹ ਪਾਰਲੀਮੈਂਟ 'ਚ ਬੋਲਦੇ ਨੇ ਔਰ ਇਹ ਗੱਲ ਕਹਿੰਦੇ ਨੇ ਵੀ ਸਿੱਖਾਂ ਨਾਲ ਬਹੁਤ ਧੱਕਾ ਹੋ ਰਿਹਾ, ਰਾਜੋਆਣੇ ਦੇ ਮਾਮਲੇ ਵਿੱਚ ਸਰਕਾਰ ਕੁਛ ਨਹੀਂ ਕਰ ਰਹੀ।
ਜੀ। ਹੂੰ ਜੀ।
ਤੇ ਅਮਿਤ ਸ਼ਾਹ ਉਹਨਾਂ ਨੇ ਹਰਸਿਮਰਤ ਨੂੰ ਬਕਾਇਦਾ ਇਹ ਬੋਲ ਕੇ ਗੱਲ ਕਹੀ, ਮੈਂ ਤੁਹਾਡੀ ਗੱਲ ਸਮਝ ਗਿਆ, ਇਹ ਸੰਭਵ ਨਹੀਂਗਾ ਵੀ ਜੇ ਕੋਈ ਦੋਸ਼ੀ ਦੇਸ਼ ਦੇ ਸੰਵਿਧਾਨ ਨੂੰ ਨਾ ਮੰਨੇ, ਜੇ ਕੋਈ ਦੋਸ਼ੀ ਇਹ ਨਾ ਕਹੇ ਵੀ ਮੈਂ ਗਲਤੀ ਕੀਤੀ ਹੈ ਤੇ ਉਹਦੀ ਥਾਂ ਤੇ ਤੀਜਾ ਬੰਦਾ ਕਹਿ ਦੇ ਵੀ ਇਹਨੂੰ ਮਰਸੀ ਤੇ ਇਹਨੂੰ ਤਰਸ ਦੇ ਆਧਾਰ ਤੇ ਇਹਦੀ ਸਜ਼ਾ ਘਟਾ ਦਿਓ ਜਾਂ ਮੁਆਫ ਕਰ ਦਿਓ, ਇਹ ਸੰਭਵ ਨਹੀਂਗਾ।
ਜੀ। ਹੂੰ ਹੂੰ
ਸੋ ਇਹ ਇਸ਼ੂ ਜਿਹੜੇ ਬੰਦੀ ਸਿੰਘਾਂ ਦੇ ਭਾਜਪਾ ਤੇ ਅਕਾਲੀ ਦਲ ਦੇ ਵਿਚਕਾਰ ਪੂਰੀ ਤਰ੍ਹਾਂ ਖੜ ਗਏ ਨੇ, ਤੇ ਦੂਸਰੇ ਪਾਸੇ ਕਿਸਾਨਾਂ ਦਾ ਮੁੱਦਾ, ਉਹਨੂੰ ਲੈ ਕੇ ਲੱਗਦਾ ਵੀ ਬਹੁਤ ਔਖਾ ਹੈ।
ਜੀ।
ਪਰ ਜਦੋਂ ਪੋਲੀਟੀਕਲ ਪਾਰਟੀਆਂ ਨੂੰ ਇਹ ਲੱਗੇ ਵੀ ਸਾਡੀ ਸਰਵਾਈਵਲ ਜਿਹੜੀ ਹੈ ਹੱਥ ਜੋੜ ਕੇ ਇੱਕ ਦੂਜੇ ਦਾ ਹੱਥ ਫੜ ਕੇ ਸੰਭਵ ਨਹੀਂ ਗੀ, ਤੇ ਫਿਰ ਕੁਝ ਵੀ ਕੀਤਾ ਜਾ ਸਕਦਾ।
ਹੂੰ
ਔਰ ਪੰਜਾਬ 'ਚ ਇਹ ਸਥਿਤੀ ਬਣੀ ਹੈ। ਅਕਾਲੀ ਦਲ ਵੀ ਬਹੁਤ ਸਪਸ਼ਟ ਹੈ, ਭਾਰਤੀ ਜਨਤਾ ਪਾਰਟੀ ਵੀ ਬਹੁਤ ਸਪਸ਼ਟ ਹੈ, ਜੇ ਕੱਲੇ ਕੱਲੇ ਲੜੇ ਤੇ ਪੱਲੇ ਲੱਗਦਾ ਕੁਝ ਨਹੀਂ ਪੈਣਾ।
ਹੂੰ
ਤੇ ਇਕੱਠੇ ਹੋ ਕੇ ਕੁਝ ਆਸ ਦੀ ਕਿਰਨ ਉਹਨਾਂ ਨੂੰ ਜਾਪਦੀ ਹੈ।
ਇਹਦੀ ਇਹਦੀ ਤਰਲੋਚਨ ਜੀ, ਮਾਫ ਕਰਨਾ ਰੋਕ ਰਹੀ, ਇਹਦੀ ਸ਼ਾਇਦ ਗਵਾਹੀ ਜਲੰਧਰ ਦੀ ਜਿਮਨੀ ਚੋਣ ਵੀ ਭਰਦੀ ਹੈ, ਸ਼ਾਇਦ ਇਕੱਠੇ ਹੁੰਦੇ ਤਾਂ ਕੁਝ ਪੱਲੇ ਪੈ ਜਾਂਦਾ।
ਉਹ ਬਿਲਕੁਲ ਉਹ ਪ੍ਰਤੱਖ ਸੀ, ਉਹਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਨੂੰ ਜਿਹੜੀਆਂ ਵੋਟਾਂ ਪਈਆਂ ਸੀ, ਜਦੋਂ ਉਹਦਾ ਜੋੜ ਕੀਤਾ ਜਾਂਦਾ ਹੈ ਤੇ ਫਿਰ ਇਹ ਕਿਹਾ ਜਾ ਸਕਦਾ ਸੀ ਵੀ ਜੇ ਇਕੱਠੇ ਹੋ ਕੇ ਲੜਦੇ ਤੇ ਆਮ ਆਦਮੀ ਪਾਰਟੀ ਨੂੰ ਢਾਇਆ ਜਾ ਸਕਦਾ ਸੀ।
ਜੀ
ਸੋ ਉਹ ਐਗਜ਼ਾਮਪਲ ਬੜੀ ਤਾਜ਼ੀ ਹੈ ਉਹਨਾਂ ਦੇ ਸਾਹਮਣੇ ਜਿਮਨੀ ਚੋਣ ਜਲੰਧਰ ਦੀ। ਸੋ ਕੁੱਲ ਮਿਲਾ ਕੇ ਕਿਹਾ ਜਾ ਸਕਦਾ ਵੀ ਗੱਠ ਜੋੜਾਂ ਦਾ ਰੌਲਾ ਪਿਆ, ਆਮ ਆਦਮੀ ਪਾਰਟੀ ਕਾਂਗਰਸ ਦਾ ਗੱਠਜੋੜ ਹੁੰਦਾ ਨਹੀਂ ਹੁੰਦਾ, ਦੋਵੇਂ ਧਿਰਾਂ ਕਹਿੰਦੀਆਂ ਨਹੀਂ ਕਰਨੀਆਂ, ਪਰ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀਆਂ ਜਿਹੜੀਆਂ ਮਜਬੂਰੀਆਂ ਨੇ ਸਿਆਸੀ, ਉਹਦੇ ਕਰਕੇ ਲੱਗਦਾ ਵੀ ਇਹ ਗੱਠਜੋੜ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਤੋਂ ਪਹਿਲਾਂ ਸੰਭਵ ਹੈ।